ਬੱਚਾ ਬੱਚਾ ਬੋਲਦਾ, ਬੱਚਾ ਬੱਚਾ। आज मैं कहना चाहता हूं मजीठिया को, मजीठिया साहब, हम आपके इन पर्चों से डरने वाले नहीं हैं।
ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਕਾਰਕੁਨ ਆਹਮੋ ਸਾਹਮਣੇ ਆਏ ਤਾਂ ਮਾਹੌਲ ਕੁਝ ਇਸ ਤਰ੍ਹਾਂ ਭਖਿਆ। ਦੋਵੇਂ ਧਿਰਾਂ ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗੀਆਂ। ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਮਜੀਠੀਆ ਦੇ ਵਿਰੋਧ ਵਾਲੇ ਬੈਨਰ ਚੁੱਕੇ ਹੋਏ ਸੀ ਤਾਂ ਅਕਾਲੀ ਦਲ ਸਮਰਥਕਾਂ ਨੇ ਪੱਗਾਂ ਤੇ ਅਕਾਲੀ ਦਲ ਜ਼ਿੰਦਾਬਾਦ ਦੀਆਂ ਪੱਟੀਆਂ ਬੰਨ੍ਹੀਆਂ ਹੋਈਆਂ ਸੀ। ਮਾਹੌਲ ਤਲਖ ਸੀ, ਪੁਲਿਸ ਵਾਲਿਆਂ ਦੀ ਵੀ ਪੇਸ਼ ਨਹੀਂ ਚੱਲੀ। ਦੋਵਾਂ ਪਾਰਟੀਆਂ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਦੇ ਵਿੱਚ ਕੋਈ ਕਸਰ ਨਾ ਛੱਡੀ। ਆਮ ਆਦਮੀ ਪਾਰਟੀ ਨੇ ਕੇਜਰੀਵਾਲ ਦੀ ਪੇਸ਼ੀ ਦੇ ਬਹਾਨੇ ਭਾਰੀ ਇਕੱਠ ਕੀਤਾ ਤਾਂ ਅਕਾਲੀ ਦਲ ਨੇ ਵੀ ਪੂਰੀ ਵਾਹ ਲਾ ਦਿੱਤੀ। ਪੇਸ਼ੀ ਤੋਂ ਪਹਿਲਾਂ ਕੇਜਰੀਵਾਲ ਨੇ ਸਰਕਟ ਹਾਊਸ ਵਿੱਚ ਮਜੀਠੀਆ ਨੂੰ ਚੁਣੌਤੀ ਦਿੱਤੀ।
आज मैं कहना चाहता हूं मजीठिया को, मजीठिया साहब, हम आपके इन पर्चों से डरने वाले नहीं हैं। हिम्मत है, 6 महीने रह गए उनकी सरकार को। अगर मजीठिया में हिम्मत है, 6 महीने में मेरे को गिरफ्तार कर ले और नहीं तो।
ਕੇਜਰੀਵਾਲ ਦੀ ਚੁਣੌਤੀ ਨੂੰ ਮਜੀਠੀਆ ਨੇ ਵੀ ਆਪਣੇ ਅੰਦਾਜ਼ ਦੇ ਵਿੱਚ ਕੁਝ ਇਸ ਤਰ੍ਹਾਂ ਕਬੂਲ ਕੀਤਾ। ਕੋਰਟ ਦੇ ਵਿੱਚ ਮਜੀਠੀਆ ਵੀ ਆਪਣੇ ਪੂਰੇ ਲਾਮ ਲਸ਼ਕਰ ਦੇ ਨਾਲ ਪਹੁੰਚੇ ਸੀ। ਕੇਜਰੀਵਾਲ ਨੂੰ ਤਲਖ ਲਹਿਜ਼ੇ ਦੇ ਵਿੱਚ ਜਵਾਬ ਦਿੰਦਿਆਂ ਮਜੀਠੀਆ ਨੇ ਕਿਹਾ ਕਿ ਅੱਜ ਬੇਲ ਤੇ ਕੱਲ੍ਹ ਜੇਲ੍ਹ ਦੇ ਲਈ ਕੇਜਰੀਵਾਲ ਤਿਆਰ ਰਹਿਣ।
ਮੈਂ ਸਮਝਦਾ ਪਾਰਟੀ ਦਾ ਨਾਂ ਇਹਨਾਂ ਨੂੰ ਬਦਲ ਕੇ ਆਮ ਆਦਮੀ ਪਾਰਟੀ ਦੀ ਕਿਉਂ ਆਮ ਆਦਮੀ ਦੀ ਬਦਨਾਮੀ ਕਰਦੇ? ਅਲੀ ਬਾਬਾ 40 ਚੋਰ ਵਾਲੀ ਪਾਰਟੀ ਇਹਦਾ ਨਾਂ ਪੈ ਜਾਣਾ ਚਾਹੀਦਾ। ਠੋਕ ਕੇ ਲੜਾਂਗੇ, ਅੱਜ ਬੇਲ ਤੇ ਕੱਲ ਜੇਲ੍ਹ ਦੇ ਰਸਤੇ। ਇੱਥੋਂ ਦਿੱਲੀ ਨੇੜੇ ਨਹੀਂ, ਇੱਥੋਂ ਜੇਲ੍ਹ ਨੇੜੇ, ਉੱਥੇ ਪਹੁੰਚਾ ਕੇ ਹਟਾਂਗੇ।
ਮਾਣਹਾਨੀ ਕੇਸ ਦੇ ਵਿੱਚ ਕੇਜਰੀਵਾਲ ਨੂੰ ਫਿਲਹਾਲ ਜ਼ਮਾਨਤ ਮਿਲ ਚੁੱਕੀ ਹੈ, ਪਰ ਦੋਵਾਂ ਪਾਰਟੀਆਂ ਦੇ ਸਮਰਥਕਾਂ ਵਿੱਚ ਜਿਸ ਤਰ੍ਹਾਂ ਦਾ ਟਕਰਾਅ ਵੇਖਣ ਨੂੰ ਮਿਲਿਆ, ਉਸ ਤੋਂ ਜ਼ਾਹਿਰ ਹੈ ਕਿ ਭਵਿੱਖ ਵਿੱਚ ਇਹ ਤਲਖੀ ਹੋਰ ਵੀ ਵਧਣ ਵਾਲੀ ਹੈ।